ਸਮਰਾਲਾ ਪੁਲਿਸ ਨੇ ਕਾਸੋ ਆਪਰੇਸ਼ਨ ਦੌਰਾਨ ਇੱਕ ਔਰਤ ਨੂੰ ਕਾਬੂ ਕਰ 16 ਗ੍ਰਾਮ ਹੈਰੋਇਨ ਅਤੇ 7000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਇਸ ਸਬੰਧ ਚ ਜਾਣਕਾਰੀ ਦਿੰਦੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਸਮਰਾਲਾ ਵਿਖੇ ਇੱਕ ਬੈਗਾ ਦੀ ਦੁਕਾਨ ਦੀ ਜਾਂਚ ਕਰਦੇ ਹੋਏ ਪੁਲਿਸ ਨੂੰ ਦੁਕਾਨ ਮਾਲਕਨ ਜਸਪ੍ਰੀਤ ਕੌਰ ਪਤਨੀ ਗੁਰਿੰਦਰ ਕੁਮਾਰ ਕੋਲੋਂ 16 ਗ੍ਰਾਮ ਹੈਰੋਇਨ ਅਤੇ 7000 ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਉੱਥੇ ਹੀ ਪੁਲਿਸ ਨੇ ਦੱਸਿਆ ਕਿ ਇਸ ਔਰਤ ਦੇ ਪਤੀ ਤੇ ਵੀ ਪਹਿਲਾਂ ਹੀ ਨਸ਼ੇ ਦੇ ਮਾਮਲੇ ਦਰਜ ਹਨ ਜਿਹੜਾ ਐਸਐਸਓ ਸਮਰਾਲਾ ਦੇ ਮੱਛੂੜਾ ਦੋਨੇ ਸਰਚ ਮੈਂ ਥੋੜੇ ਜੰਗੀ ਪੱਧਰ ਤੇ ਚੱਲਦੀ ਸੀ ਉਸ ਸਮੇਂ ਜਿਹੜੀ ਆ ਸਫਲਤਾ ਪ੍ਰਾਪਤ ਕੀਤੀ ਹੈ ਜਦੋਂ ਮੈਂ ਚੌਂਕ ਦਾ ਸਰਾਲਾ ਚੌਂਕ ਹੈ ਇੱਥੇ ਬੈਗਾ ਵਾਲੀ ਦੁਕਾਨ ਹੈ ਜਸਪ੍ਰੀਤ ਕੋ ਵਾਈਫ ਹੋ ਬਰਿੰਦਰ ਸਿੰਘ ਬਰਿੰਦਰ ਕੁਮਾਰ ਇਹਨੂੰ 16 ਗ੍ਰਾਮ ਹੈਰੋਨ ਦੇ 7000 ਰੁਪਏ ਡਰੱਗ ਮੰਡੀ ਦੇ ਨਾਲ ਗ੍ਰਿਫਤਾਰ ਕੀਤਾ ਇੱਥੇ ਬਦ ਨੂੰ ਇਹ ਦੱਸਣਾ ਚਾਹਣਾ ਜਿਹੜਾ ਇਹਦਾ ਹਸਬੈਂਡ ਹੈ ਬਰਿੰਦਰ ਕੁਮਾਰ ਉਹਤੇ ਵੀ 3-4 ਮਹੀਨੇ ਪਹਿਲਾਂ ਇੱਕ ਜਿਹੜਾ ਹੈਰੋਨ ਦਾ ਪਰਚਾ ਦਰਜ ਕੀਤਾ ਸੀ ਤੋਂ ਬਿਨਾਂ ਵੀ ਇੱਕ ਪਹਿਲਾਂ ਵੀ ਤੇ ਆਲਰੇਡੀ ਐਨਡੀਪੀਐਸ ਦਾ ਪਰਚਾ ਦਰਜ ਹੈ ਬਾ ਤੁਹਾਡੇ ਜਰੀਏ ਦੱਸਣਾ ਚਾਹਨਾ ਭਾਵੇਂ ਉਹਦੀ ਲੇਡੀ ਜੀ ਦੀ ਮੈਸੇਜ ਸੀ ਦੁਕਾਨ ਤੇ ਕਿਸੇ ਨੂੰ ਵੀ ਜਿਹੜਾ ਸਪੇਅਰ ਨਹੀਂ ਕੀਤਾ ਜਾਊਗਾ ਜਿੱਥੋਂ ਆਇਆ ਜਿਹੜੇ ਦੇ ਹਸਬੰਦ ਦਾ ਰੋਲ ਆ ਉਹ ਵੀ ਵੇਚ ਆਊਗਾ ਕਿਉਂਕਿ ਇਹੋ ਜੇ ਗਲਤ ਕੰਮ ਛੱਡ ਦੇਣ ਨਹੀਂ ਤਾਂ ਜਿਹੜੀ ਇਹਨਾਂ ਦੀ ਦੁਕਾਨ ਦੀ ਹੈ ਕਮਾਈ ਉਹ ਵੀ ਇਸ ਕੰਮ 'ਚ ਹੀ ਉੱਜੜ ਜਾਊ ਸਰ ਜੇ ਉਹ ਤੁਸੀਂ ਗ੍ਰਿਫਤਾਰ ਕੀਤਾ ਉਹਦੇ ਤੇ ਪਹਿਲਾਂ ਕੋਈ ਪਰਚਾ ਹੈਗਾ ਜੀ ਲੇਡੀ ਜੀ ਦੀ ਜਸਪ੍ਰੀਤ ਕੋਰੇ ਤੇ ਪਹਿਲਾਂ ਨਹੀਂ ਤੇ ਹਸਬੰਦ ਤੇ ਦੋ ਪਰਚੇ ਦਰਜ ਆ ਉਹ ਗਾਦੇ ਗਾਦੇ ਨਹੀਂ ਉਹ ਐਨਡੀ ਦੇ ਆ ਇੱਕ ਦਿਨ ਦਾ ਪਹਿਲਾ ਹੈਰੋ ਨਹੀਂ ਦੋ ਦੋਨੇ ਪਰਚੇ ਐਨਡੀਬੀਐਸ ਦੇ ਆ ਉਹ ਹੈਰੋਨੀ ਬਰਾਮਦ ਕੀਤੀ ਸੀ ਦੇ ਘਰ ਵਾਲੇ ਤੋਂ ਇਸ ਤੋਂ ਬਿਨਾ ਡਰਗਸ ਇਨਸਪੈਕਟਰ ਜਿਹੜੇ ਸਾਡੇ ਐਸ.ਜੇ. ਸਮਰਾਲਾ ਨੇ ਤਿਸ਼ਕਮਾਰ ਜੀ ਨੇ ਬੁਲਾਇਆ ਜਿਹੜਾ ਗੁਰਕਿਰਪਾ ਮੈਡੀਕਲ ਸਟੋਰ ਆ ਖੰਨਾ ਰੋਡ ਤੇ ਉਹਦੀ ਸਾਨੂੰ ਕੰਪਲੇਂਟ ਆਈ ਸੀ ਵੀ ਇਹ ਜਿਹੜੇ ਪ੍ਰਗਾ ਨਸ਼ੇ ਦੀ ਜਿਹੜਾ 52 ਕੈਪਸੂਲ ਉਹ ਵੇਚਦਾ ਹੈ ਉਸ ਲੜੀ ਦੇ ਤਹਿਤ ਅਸੀਂ ਡਰਗਸ ਇਨਸਪੈਕਟਰ ਸਾਹਿਬ ਨੂੰ ਕਾਲ ਕਰਕੇ ਉਹ ਡਰਗ ਜਿਹੜਾ ਮੈਡੀਕਲ ਸਟੋਰ ਚੈੱਕ ਆਇਆ ਜਿੱਥੇ ਮੌਕੇ ਤੋਂ ਉਹਦੇ ਸਟੋਰ ਦੇ ਵਿੱਚੋਂ 17 ਜਿਹੜੇ ਸੂਲਾ ਪ੍ਰੈਗਾ ਦੇ ਜਿਹੜੇ ਨਹੀਂ ਵੇਚ ਸਕਦਾ ਸੀ ਉਹ ਮਿਲਿਆ ਇਸ ਤੋਂ ਬਿਨਾ ਹੋਰ ਵੀ ਇਤਰਾਜ਼ਯੋਗ ਜਿਹੜੀਆਂ ਦੋ ਤਿੰਨ ਜਿਹੜੀ ਮੈਡੀਸਨ ਅਡਾਡਨ ਮਿਲੀਆਂ। ਇਸ ਵੇਸ ਤੇ ਡਰੱਗ ਇੰਸ펙ਟਰਾਂ ਮੇਰੇ ਖਾਲੇ ਸਜੂ ਸਾਹਿਬ ਦਾ ਅਥਰਿਆ ਵੀ ਸ਼ਾਇਦ ਉਹਦਾ ਲਾਇਸੈਂਸ ਵੀ ਸਸਪੈਂਡ ਕਰ ਲਿਖ ਕੇ ਭੇਜਿਆ ਹੈ। ਸਰ ਡਰੱਗ ਮਨੀ ਵੀ ਨਾਲ ਮਿਲੀ ਹੈ। ਹਾਂ 7000 ਰੁਪਏ ਡਰੱਗ ਮਨੀ ਜਿਹੜੀ 16 ਗ੍ਰਾਮ ਹਰੋਂ ਦਾ ਕੇਸ ਹੈ 7000 ਰੁਪਏ ਡਰੱਗ ਮਨੀ ਵੀ। ਤਾਂ ਇਹ ਆਪਦੀ ਮੈਸ਼ ਕਰੰਦ ਆਪ ਦੀ ਜੇ ਨਹੀਂ ਉਹਦਾ ਹਸਬੰਡ ਦੀ ਜਦੋਂ ਇਹਨੂੰ ਲਿਆਵਾਂਗੇ ਫਿਰ ਉਹਦਾ ਡਾਕਟਰ ਇਸ ਤੋਂ ਪਤਾ ਲੱਗ